ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਉਂਦੇ ਹਾਂ ਤਾਂ ਉਸ ਦੇ ਵਿੱਚ ਫੁੱਲ ਬਣਦਾ ਹੈ, ਉਸ ਦਾ ਕੀ ਸੰਕੇਤ ਹੁੰਦਾ ਹੈ? ਤੇ ਇੱਕ ਜਦੋਂ ਆਪਣੀ ਜੋਤ ਵੱਧ ਜਾਂਦੀ ਹੈ ਜਾਂ ਬੱਤੀ ਸੜ ਜਾਂਦੀ ਹੈ ਤੇ ਉਸ ਦਾ ਕੀ ਕਾਰਨ ਹੁੰਦਾ ਹੈ, ਤੇ ਜਾਂ ਜੋ ਬਚੀ ਹੋਈ ਬੱਤੀ ਹੈ ਉਸ ਦੀ ਦੁਬਾਰਾ ਜੋਤ ਜਗਾਉਣੀ ਚਾਹੀਦੀ ਹੈ ਜਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਸ ਦੇ ਰਿਲੇਟਡ ਬਹੁਤ ਸਾਰੇ ਸੰਗਤ ਜੀ ਕਮੈਂਟ ਵੀ ਆਏ ਸਨ। ਇਸ ਕਰਕੇ ਸਾਧ ਸੰਗਤ ਜੀ, ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਤਾਂ ਹੀ ਤੁਹਾਨੂੰ ਸਾਰਾ ਕੁਝ ਸਮਝ ਦੇ ਵਿੱਚ ਆ ਜਾਵੇਗਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਨੇ। ਜੋ ਆਪਾਂ ਜੋ ਵੀ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਾਂ, ਉਸ ਦੇ ਨਾਲ ਕੋਈ ਮਾੜਾ ਅਸਰ ਨਹੀਂ ਹੁੰਦਾ। ਆਪਣੇ ਘਰ ਦੇ ਵਿੱਚ ਵਾਤਾਵਰਨ ਦੀ ਸ਼ੁੱਧਤਾ ਹੁੰਦੀ ਹੈ। ਪਰ ਕਈ ਘਰਾਂ ਦੇ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਹੁੰਦਾ ਹੈ ਕਿ ਆਪਾਂ ਨੂੰ ਕਈ ਵਾਰ ਵਹਿਮ ਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਚੀਜ਼, ਜਿਸ ਕਰਕੇ ਆਪਣਾ ਕੰਮ ਸਿੱਧ ਨਹੀਂ ਹੁੰਦਾ। ਪਰ ਜਦੋਂ ਆਪਾਂ ਸ਼ਹੀਦ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਸਾਧ ਸੰਗਤ ਜੀ, ਤਾਂ ਫਿਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਰਹਿੰਦੀ। ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਜਦੋਂ ਆਪਾਂ ਜੋਤ ਜਗਾਉਂਦਿਆਂ ਨੂੰ ਥੋੜ੍ਹਾ ਸਮਾਂ ਹੋ ਜਾਂਦਾ ਤਾਂ ਆਪਾਂ ਇਹੀ ਸਮਝਦੇ ਹਾਂ, ਸੋਚਦੇ ਹਾਂ, ਆਪਾਂ ਨੂੰ ਕਈ ਨਿਸ਼ਾਨੀਆਂ ਦਾ ਪਤਾ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਆਹ ਕਾਰਜ ਵੀ ਸਿੱਧ ਨਹੀਂ ਸੀ ਹੁੰਦਾ, ਪਰ ਹੁਣ ਹੋਣ ਲੱਗ ਗਿਆ। ਤਾਂ ਉੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ ਆਪਣੇ ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦ ਸਿੰਘ ਗੁਰੂ ਸਾਹਿਬਾਨ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜੋਤ ਸੰਗਤ ਜੀ ਜਦੋਂ ਮਰਜ਼ੀ ਜਗਾ ਸਕਦੇ ਹੋ, ਜਾਂ ਅੰਮ੍ਰਿਤ ਵੇਲੇ ਜਗਾਉਣਾ ਚਾਹੁੰਦੇ ਹੋ ਉਸ ਤੋਂ ਵੀ ਜਗਾ ਸਕਦੇ ਹੋ, ਰਹਿਰਾਸ ਸਮੇਂ ਜਗਾਉਣਾ ਚਾਹੁੰਦੇ ਹੋ ਤਾਂ ਉਦੋਂ ਵੀ ਜਗਾ ਸਕਦੇ ਹੋ। ਜਦੋਂ ਤੁਸੀਂ ਜੋਤ ਜਗਾਉਂਦੇ ਹੋ ਤਾਂ ਜੋਤ ਨੂੰ ਜਗਦੀ ਰਹਿਣ ਦਿਆ ਕਰੋ, ਨਾ ਹੀ ਆਪਣੀ ਜੋਤ ਨੂੰ ਵਧਾਇਆ ਕਰੋ। ਜਿੰਨਾ ਟਾਈਮ ਜੋਤ ਜਗਦੀ ਹੈ ਉਸ ਨੂੰ ਜਗਣ ਦਿਆ ਕਰੋ। ਜਦੋਂ ਜੋਤ ਵੱਧ ਜਾਂਦੀ ਹੈ ਤਾਂ ਉਸ ਦੇ ਵਿੱਚ ਜਿਹੜੀ ਬੱਤੀ ਹੁੰਦੀ ਹੈ ਉਹ ਬੱਤੀ ਬਚ ਜਾਂਦੀ ਹੈ। ਕਈ ਵਾਰ ਜੋਤ ਦੇ ਵਿੱਚ ਘਿਓ ਉਹ ਵੀ ਬਚ ਜਾਂਦਾ ਹੈ, ਤਾਂ ਉਸ ਨੂੰ ਦੁਬਾਰਾ ਜਗਾਉਣ ਦੀ ਲੋੜ ਨਹੀਂ ਹੁੰਦੀ। ਜਿਹੜੀ ਬੱਤੀ ਬਚ ਜਾਂਦੀ ਹੈ ਤਾਂ ਉਹ ਬੱਤੀ ਤੁਸੀਂ ਜੋੜ ਕੇ ਤਾਂ ਉਹ ਬੱਤੀ ਤੁਸੀਂ ਕੱਢ ਕੇ ਉੱਥੋਂ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਤੁਸੀਂ ਕਾਫੀ ਬੱਤੀਆਂ ਜੋੜ ਲਿਆ ਕਰੋ, ਫਿਰ ਉਸ ਤੋਂ ਬਾਅਦ ਦੇ ਵਿੱਚ ਇਕੱਠੀਆਂ ਕਰਕੇ ਤੁਸੀਂ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੇ ਜਿਹੜਾ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ ਸਾਧ ਸੰਗਤ ਜੀ, ਉਹ ਤੁਸੀਂ ਆਪਣੇ ਸਰੀਰ ਤੇ ਜਿੱਥੇ ਵੀ ਤੁਹਾਨੂੰ ਦੁੱਖ ਤਕਲੀਫ ਹੈ ਜਾਂ ਤੁਸੀਂ ਆਪਣੇ ਸਿਰ ਤੇ, ਬਾਡੀ ਤੇ ਕਿਤੇ ਵੀ ਲਗਾ ਸਕਦੇ ਹੋ। ਕਈ ਵਾਰ ਸਾਧ ਸੰਗਤ ਜੀ ਕੀ ਹੁੰਦਾ ਹੈ ਕਿ ਆਪਾਂ ਕਿਸੇ ਤੋਂ ਸੁਣ ਲੈਂਦੇ ਹਾਂ ਕਿ ਮੈਂ ਵੀ ਇੱਕ ਭੈਣ ਦੀ ਵੀਡੀਓ ਦੇਖੀ ਸੀ, ਉਹਨਾਂ ਨੇ ਬੋਲਿਆ ਹੋਇਆ ਹੈ ਕਿ ਜਿਹੜੀ ਬੱਤੀ ਸੜ ਜਾਂਦੀ ਹੈ, ਅਗਰ ਤੁਸੀਂ ਉਹਨੂੰ ਜਲ ਪ੍ਰਵਾਹ ਕਰਕੇ ਆਉਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ, ਤੁਸੀਂ ਆਪਣੇ ਆਪ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹੋ। ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਪੈਣ ਦੀ ਕੋਈ ਵੀ ਲੋੜ ਨਹੀਂ ਹੁੰਦੀ। ਹੁਣ ਤੁਸੀਂ ਇਹ ਸੋਚ ਲਓ ਕਿ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਦਾ ਕਾਰਡ ਆਵੇ ਤਾਂ ਉਸ ਦੇ ਉੱਪਰ ਇੱਕ ਓਂਕਾਰ ਲਿਖਿਆ ਹੁੰਦਾ ਹੈ, ਕਈ ਵਾਰ ਇੱਕ ਸਟਿੱਕਰ ਬਣਾ ਕੇ ਲੱਗਿਆ ਹੁੰਦਾ ਹੈ। ਅਗਰ ਆਪਾਂ ਉਸ ਕਾਰਡ ਨੂੰ ਇਸ ਤਰ੍ਹਾਂ ਜਿਵੇਂ ਉਹਨੇ ਦੱਸਿਆ ਸੀ ਕਿ ਬੱਤੀ ਪੂਰੀ ਜਲ ਜਾਂਦੀ ਹੈ, ਤੁਸੀਂ ਉੱਪਰ ਘਿਓ ਪਾ ਕੇ ਉਹਨੂੰ ਪੂਰਾ ਚੱਲਣ ਦੇਣਾ ਹੈ, ਫਿਰ ਉਸ ਨੂੰ ਇਸ ਤਰ੍ਹਾਂ ਕਰਕੇ ਜੋ ਉਹਨਾਂ ਨੇ ਦੱਸਿਆ ਸੀ। ਹੁਣ ਜੇ ਆਪਾਂ ਉਸ ਕਾਰਡ ਨੂੰ, ਜੋ ਵਿਆਹ ਤੋਂ ਕਾਰਡ ਆਉਂਦਾ ਹੈ, ਜੇ ਉਹਦੀ ਆਪਾਂ ਜੇ ਉਹਦੀ ਆਪਾਂ ਅੱਗ ਬਾਲ ਲੈਂਦੇ ਹਾਂ ਤਾਂ ਉਸ ਦੇ ਵਿੱਚ ਆਪਣੀ ਗਲਤੀ ਹੈ, ਕਿਉਂਕਿ ਗੁਰੂ ਦੀ ਬਾਣੀ ਦੇ ਵਿੱਚ ਕਈ ਸ਼ਬਦ ਲਿਖੇ ਹੁੰਦੇ ਹਨ ਜਿਨ੍ਹਾਂ ਨੂੰ ਆਪਾਂ ਸਾੜ ਦਿੰਦੇ ਹਾਂ, ਤਾਂ ਉਹ ਨਹੀਂ ਕਰਨਾ ਚਾਹੀਦਾ। ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਇਸ ਤਰ੍ਹਾਂ ਜਦੋਂ ਤੁਸੀਂ ਸੰਗਤ ਜੀ ਘਰ ਦੇ ਵਿੱਚ ਜੋਤ ਜਗਾਉਣੀ ਹੈ ਤਾਂ ਜੋਤ ਦੀ ਬੱਤੀ ਜਿਹੜੀ ਤਾਂ ਜੋਤ ਦੀ ਬੱਤੀ ਜਿਹੜੀ ਬਚ ਜਾਂਦੀ ਹੈ ਉਸ ਨੂੰ ਦੁਬਾਰਾ ਨਹੀਂ ਲਾਉਣਾ। ਤੁਸੀਂ ਅਗਲੇ ਦਿਨ ਜਦੋਂ ਜੋਤ ਜਗਾਉਣੀ ਹੈ ਤਾਂ ਨਵੀਂ ਬੱਤੀ ਲਾਉਣੀ ਹੈ, ਤੁਸੀਂ ਉਸ ਬੱਤੀ ਦਾ ਇਸਤੇਮਾਲ ਨਹੀਂ ਕਰਨਾ। ਤੇ ਜਿਹੜਾ ਸਾਧ ਸੰਗਤ ਜੀ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ, ਤੁਹਾਡੇ ਘਰ ਦੇ ਵਿੱਚ ਇੱਕ ਦਿਨ ਮੈਨੂੰ ਭੈਣ ਦਾ ਮੈਸੇਜ ਆਇਆ ਇੰਸਟਾਗ੍ਰਾਮ ਤੇ, ਉਹਨਾਂ ਨੇ ਪੁੱਛਿਆ ਸੀ ਕਿ ਜਿਹੜਾ ਜੋਤ ਦਾ ਘਿਓ ਹੈ ਅਸੀਂ ਉਹ ਕੈਂਸਰ ਦੇ ਰੋਗ ਤੇ ਲਗਾ ਸਕਦੇ ਹਾਂ? ਹਾਂਜੀ ਸੰਗਤ ਜੀ, ਤੁਸੀਂ ਲਗਾ ਸਕਦੇ ਹੋ। ਆਪਾਂ ਸ਼ਹੀਦਾਂ ਸਾਹਿਬ ਜਾਂਦੇ ਹਾਂ, ਧੰਨ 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 ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਉੱਥੋਂ ਆਪਾਂ ਨੂੰ ਜੋਤ ਦਾ ਪ੍ਰਸ਼ਾਦ ਵੀ ਮਿਲਦਾ ਹੈ। ਤਾਂ ਇਸ ਕਰਕੇ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਜੋ ਜੋਤ ਜਗਾਉਂਦੇ ਹੋ, ਜਦੋਂ ਜੋਤ ਵੱਧ ਜਾਂਦੀ ਹੈ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਘਿਓ ਵੱਧ ਜਾਂਦਾ ਹੈ ਉਸ ਨੂੰ ਤੁਸੀਂ ਆਪਣੇ ਸਰੀਰ ਤੇ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੈ ਤਾਂ ਉਸ 'ਤੇ ਲਗਾ ਸਕਦੇ ਹੋ। ਇਹਦੇ ਵਿੱਚ ਕੋਈ ਵੀ ਵਹਿਮ ਭਰਮ ਵਾਲੀ ਗੱਲ ਨਹੀਂ। ਦੂਸਰੀ ਗੱਲ ਸਾਧ ਸੰਗਤ ਜੀ, ਜਿਹੜੀ ਜੋਤ ਦੀ ਬੱਤੀ ਪੂਰੀ ਸੜ ਜਾਂਦੀ ਹੈ ਤਾਂ ਉਹਨੂੰ ਤੁਸੀਂ ਆਰਾਮ ਦੇ ਨਾਲ ਪਾਣੀ ਦੇ ਨਾਲ ਜੋ ਬੱਤੀ ਸੜ ਜਾਂਦੀ ਹੈ ਤਾਂ ਉਹਦੇ ਵਿੱਚ ਜੋ ਵੀ ਬੱਤੀ ਨਹੀਂ ਵੀ ਸੜੀ ਹੁੰਦੀ ਤੇ ਉਹਦੇ ਵਿੱਚ ਤੁਸੀਂ ਘਿਓ ਪਾ ਕੇ, ਜਦੋਂ ਤੁਸੀਂ ਕਾਫੀ ਤੁਹਾਡੇ ਮਨ ਦੇ ਵਿੱਚ ਹੈ ਕਿ ਤੁਸੀਂ ਬੱਤੀਆਂ ਨੇ ਜੋ ਜਲ ਪ੍ਰਵਾਹ ਨਹੀਂ ਕਰਨੀਆਂ, ਤਾਂ ਤੁਸੀਂ ਸਾਰੀਆਂ ਬੱਤੀਆਂ ਨੂੰ ਜੋੜ ਜੋੜ ਕੇ ਜਦੋਂ ਮਹੀਨੇ ਦੀਆਂ, ਦੋ ਮਹੀਨੇ ਦੀਆਂ ਜਿੰਨੀਆਂ ਵੀ ਤੁਸੀਂ ਜੋੜਨੀਆਂ ਨੇ, ਜੋੜ ਕੇ ਉਹ ਬੱਤੀਆਂ ਇਕੱਠੀਆਂ ਕਰਕੇ ਤੁਸੀਂ ਇੱਕ ਜਿਵੇਂ ਮਿੱਟੀ ਦਾ ਦੀਵਾ ਲੈਣਾ ਹੈ ਜਾਂ ਕੋਈ ਭਾਂਡਾ ਲੈ ਲੈਣਾ ਹੈ, ਉਹਦੇ ਵਿੱਚ ਪਾ ਕੇ ਉੱਪਰ ਦੇਸੀ ਘਿਓ ਪਾ ਕੇ ਉੱਪਰ ਦੀ ਅੱਗ ਲਗਾ ਦੇਣੀ ਹੈ। ਅਤੇ ਜਦੋਂ ਉਹ ਬੱਤੀਆਂ ਪੂਰੀਆਂ ਜਲ ਜਲ ਕੇ ਰਾਖ ਹੋ ਜਾਂਦੀਆਂ ਹਨ ਤਾਂ ਉਹ ਜਿਹੜੀ ਰਾਖ ਹੈ ਉਹ ਤੁਸੀਂ ਕੋਸੇ ਪਾਣੀ ਰਾਤ ਨੂੰ ਜਾਂ ਕੋਸੇ ਦੁੱਧ ਦੇ ਨਾਲ ਲੈ ਲਓ, ਤੁਹਾਨੂੰ ਕਈ ਉਹ ਪ੍ਰੋਬਲਮ ਦਾ ਉੱਥੋਂ ਹੱਲ ਮਿਲੇਗਾ। ਜਦੋਂ ਤੁਸੀਂ ਇਹ ਸਭ ਕਰਦੇ ਹੋ ਤਾਂ ਤੁਹਾਨੂੰ ਸਾਧ ਸੰਗਤ ਜੀ ਆਪਣੇ ਆਪ ਪਤਾ ਲੱਗ ਜਾਂਦਾ ਹੈ, ਤੁਹਾਡੇ ਗਲੇ ਦੀ ਖਾਰਸ਼ ਜਾਂ ਤੁਹਾਨੂੰ ਖਾਂਸੀ ਦੀ ਜਾਂ ਗਲੇ ਦੀ ਕੋਈ ਵੀ ਪ੍ਰੋਬਲਮ ਹੈ ਉਹਦੇ ਨਾਲ ਠੀਕ ਹੁੰਦੀ ਹੈ। ਜਾਂ ਆਪਾਂ ਕਈ ਵਾਰ ਸਾਧ ਸੰਗਤ ਜੀ ਇਹ ਵੀ ਸੁਣਦੇ ਹਾਂ ਕਿ ਕਿਸੇ ਬੱਚੇ ਦੀ ਪੁਰਾਣੀ ਤੋਂ ਪੁਰਾਣੀ ਨਜ਼ਰ ਹੈ, ਜੇ ਆਪਾਂ ਉਹਨੂੰ ਦਿੰਦੇ ਹਾਂ ਤਾਂ ਉਹਦੀ ਨਜ਼ਰ ਦੀ ਪ੍ਰੋਬਲਮ ਵੀ ਦੂਰ ਹੋ ਜਾਂਦੀ ਹੈ। ਹੁਣ ਆਪਾਂ ਸਾਧ ਸੰਗਤ ਜੀ ਗੱਲ ਕਰਦੇ ਹਾਂ ਕਿ ਜੋਤ ਦੇ ਵਿੱਚ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਜੋਤ ਦੇ ਵਿੱਚ ਫੁੱਲ ਬਣਦਾ ਹੈ, ਤਾਂ ਉਸ ਦਾ ਕੀ ਸੰਕੇਤ ਹੁੰਦਾ ਹੈ? ਜਦੋਂ ਜੋਤ ਦੇ ਵਿੱਚ ਫੁੱਲ ਬਣਦਾ ਹੈ ਤਾਂ ਸਾਧ ਸੰਗਤ ਜੀ ਉਸ ਦਾ ਮਤਲਬ ਇਹੀ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਪਣੇ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ। ਪਰ ਕਈ ਵਾਰ ਕੀ ਹੁੰਦਾ ਹੈ ਸੰਗਤ ਜੀ, ਤਾਂ ਜੋਤ ਸਹੀ ਤਰ੍ਹਾਂ ਜਗਦੀ ਹੀ ਨਹੀਂ। ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਜਗਾਉਂਦੇ ਸਮੇਂ ਕਈ ਵਾਰ ਆਪਣੇ ਸ਼ੁਰੂਆਤ 'ਚ ਹੀ ਨਹੀਂ ਜਗਦੀ, ਫਿਰ ਉਹ ਜੋਤ ਛੇਤੀ ਬੁਝ ਜਾਂਦੀ ਹੈ, ਉਹਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਜੋਤ ਚੰਗੀ ਤਰ੍ਹਾਂ ਜਗਦੀ ਵੀ ਨਹੀਂ ਅਤੇ ਨਾਲੇ ਉਹ ਬੱਤੀ ਵੀ ਉਵੇਂ ਹੀ ਪਈ ਰਹਿ ਜਾਂਦੀ ਹੈ, ਤਾਂ ਫੁੱਲ ਵੀ ਨਹੀਂ ਬਣਦਾ। ਕਈ ਵਾਰ ਇਸ ਤਰ੍ਹਾਂ ਕਰਕੇ ਆਪਣੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ। ਤੁਸੀਂ ਇਹ ਵੀ ਨਹੀਂ ਸੋਚਣਾ ਸੰਗਤ ਜੀ ਕਿ ਜੇ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ ਪਿਆ ਤਾਂ ਸਾਡੇ ਤੇ ਮਹਾਰਾਜ ਜੀ ਦੀ ਕਿਰਪਾ ਨਹੀਂ ਹੁੰਦੀ ਪਈ। ਉਹ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਕਈ ਵਾਰ ਆਪਣੇ ਤੋਂ ਜੋਤ ਜਗਾਉਂਦੇ ਸਮੇਂ ਕੋਈ ਨਾ ਕੋਈ ਪਰੇਸ਼ਾਨੀ, ਦਿੱਕਤ ਰਹਿ ਜਾਂਦੀ ਹੈ, ਜਿਸ ਦੇ ਕਰਕੇ ਜੋਤ ਸਹੀ ਢੰਗ ਨਾਲ ਜਗਦੀ ਨਹੀਂ, ਤਾਂ ਉਹ ਛੇਤੀ ਤਾਂ ਉਹ ਛੇਤੀ ਬੰਦ ਹੋ ਜਾਂਦੀ ਹੈ। ਜੋਤ ਜਗਾਉਣ ਦੇ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਇੱਕ ਤਾਂ ਆਪਣੇ ਵਾਤਾਵਰਨ ਦੀ ਸ਼ੁੱਧਤਾ ਰਹਿੰਦੀ ਹੈ, ਬਹੁਤ ਵਧੀਆ ਵਾਤਾਵਰਨ ਰਹਿੰਦਾ ਹੈ ਆਪਣੇ ਘਰ ਦੇ ਵਿੱਚ। ਜਿਵੇਂ ਕਈ ਬਿਮਾਰੀਆਂ ਤੋਂ ਆਪਾਂ ਨੂੰ ਰਾਹਤ ਮਿਲਦੀ ਹੈ, ਆਕਸੀਜਨ ਦੀ ਕੋਈ ਕਮੀ ਜੋ ਹੁੰਦੀ ਹੈ ਉਹ ਪੂਰੀ ਹੁੰਦੀ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸੰਗਤ ਜੀ ਜ਼ਿਆਦਾ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ, ਜਿਸ ਕਰਕੇ ਲੋਕ ਘਰਾਂ ਦੇ ਵਿੱਚ ਦੀਵਿਆਂ ਦਾ ਹੀ ਜ਼ਿਆਦਾ ਪ੍ਰਯੋਗ ਕਰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੰਗਤ ਜੀ ਕਈ ਤਾਂ ਘਰਾਂ ਦੇ ਵਿੱਚ ਤੇਲ ਤਾਂ ਕਈ ਤਾਂ ਘਰਾਂ ਦੇ ਵਿੱਚ ਤੇਲ ਦਾ ਦੀਵਾ ਜਗਾਉਂਦੇ ਨੇ ਤੇ ਕਈ ਜੋਤ ਜਗਾਉਂਦੇ ਨੇ ਦੇਸੀ ਘਿਓ ਦੀ। ਇਹ ਦੋਨੋਂ ਅਲੱਗ-ਅਲੱਗ ਹੁੰਦੇ ਹਨ, ਜੋਤ ਤਾਂ ਇੱਕ ਹੀ ਹੁੰਦੀ ਹੈ ਸਾਧ ਸੰਗਤ ਜੀ, ਪਰ ਜਿਵੇਂ ਤੇਲ ਦਾ ਜੋ ਦੀਵਾ ਜਗਾਉਂਦੇ ਨੇ ਕਈ, ਉਹ ਅਲੱਗ ਚੀਜ਼ ਹੁੰਦੀ ਹੈ, ਪਰ ਜੋਤ ਇੱਕ ਹੀ ਹੁੰਦੀ ਹੈ। ਜੋਤ ਅਲੱਗ ਹੁੰਦੀ ਹੈ ਜੋ ਦੇਸੀ ਘਿਓ ਦੀ ਜਗਦੀ ਹੈ। ਕਈ ਭੈਣਾਂ ਕਮੈਂਟ ਕਰਦੀਆਂ ਨੇ ਕਿ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਪਹਿਲਾਂ ਜਗਾਉਂਦੇ ਸੀ ਤੇ ਹੁਣ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਤਾਂ ਕੋਈ ਪਰੇਸ਼ਾਨੀ ਤਾਂ ਨਹੀਂ ਹੁੰਦੀ? ਤਾਂ ਬਿਲਕੁਲ ਵੀ ਸੰਗਤ ਜੀ ਨਹੀਂ। ਸਾਧ ਸੰਗਤ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ। ਤੁਸੀਂ ਮਹਾਰਾਜ ਜੀ ਦੀ ਇਹ ਸੇਵਾ ਨਿਭਾ ਰਹੇ ਹੋ, ਸੇਵਾ ਕਰ ਰਹੇ ਹੋ, ਤੁਹਾਡੇ ਤੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ, ਤਾਂ ਹੀ ਤੁਸੀਂ ਇਹ ਨਿਭਾ ਰਹੇ ਹੋ। ਇੱਕ ਗੱਲ ਹੋਰ ਸਾਧ ਸੰਗਤ ਜੀ, ਜੇ ਤੁਸੀਂ ਘਰ ਦੇ ਵਿੱਚ ਜੋਤ ਜਗਾਉਂਦੇ ਹੋ, ਤੁਸੀਂ ਇਹੀ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਜੇ ਕੋਈ ਮਾੜੀ ਰੂਹ ਹੈ ਜਾਂ ਕੋਈ ਦੁੱਖ ਕਲੇਸ਼ ਹੈ ਜਾਂ ਲੜਾਈ ਹੈ, ਜੇ ਉਹ ਜੋਤ ਆਪਾਂ ਜਗਾਉਣੀ ਸ਼ੁਰੂ ਕਰਦੇ ਹਾਂ ਤਾਂ ਉਹ ਚੀਜ਼ ਕਈ ਵਾਰ ਕੀ ਹੈ, ਵੱਧ ਜਾਂਦੀ ਹੈ। ਕਿਉਂ ਵੱਧਦੀ ਕਿਉਂ ਹੈ? ਉਸ ਦਾ ਕਾਰਨ ਇਹ ਵੀ ਹੋ ਜਾਂਦਾ ਹੈ ਕਿ ਆਪਣੇ ਘਰ ਦੇ ਵਿੱਚ ਜੇ ਕੋਈ ਮਾੜੀ ਰੂਹ ਹੈ ਜਾਂ ਆਪਣੇ ਘਰ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਕਲੇਸ਼ ਜਿਵੇਂ ਨੱਪਿਆ ਹੁੰਦਾ, ਤਾਂ ਉਹ ਹੌਲੀ ਹੌਲੀ ਕਰਕੇ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਨਿਕਲਦਾ ਹੈ ਤਾਂ ਇੱਕ ਵਾਰ ਜ਼ਿਆਦਾ ਤਾਂ ਵੱਧਦਾ ਹੀ ਹੈ। ਇਸ ਕਰਕੇ ਕਈ ਵਾਰ ਆਪਾਂ ਨੂੰ ਹੋ ਜਾਂਦਾ ਹੈ ਕਿ ਆਪਣੇ ਘਰ ਦੇ ਵਿੱਚ ਤਾਂ ਆਪਾਂ ਪਾਠ ਕਰਨਾ ਸ਼ੁਰੂ ਕੀਤਾ ਹੈ, ਜੋਤ ਜਗਾਉਣੀ ਸ਼ੁਰੂ ਕੀਤੀ ਹੈ ਤੇ ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਵੱਧ ਗਏ ਨੇ। ਕਈ ਵਾਰ ਇਹ ਦਿੱਕਤਾਂ ਦੇਖਣ ਨੂੰ ਮਿਲਦੀਆਂ ਨੇ ਸਾਧ ਸੰਗਤ ਜੀ, ਪਰ ਤੁਸੀਂ ਕਦੇ ਵੀ ਹਿੰਮਤ ਨਹੀਂ ਹਾਰਨੀ। ਤੁਸੀਂ ਜੋਤ ਜਗਾਉਂਦੇ ਹੋ ਤਾਂ ਜਗਾਉਂਦੇ ਰਹੋ, ਪਾਠ ਕਰਦੇ ਹੋ ਤਾਂ ਕਰਦੇ ਰਹੋ। ਜੋਤ ਦੇ ਵਿੱਚ ਜੋ ਫੁੱਲ ਬਣਦਾ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਜੋ ਸਾਧ ਸੰਗਤ ਜੀ ਤੁਸੀਂ ਜਿਵੇਂ ਮਰਜ਼ੀ ਜਗਾ ਸਕਦੇ ਹੋ, ਕਿ ਅਸੀਂ ਇਸ਼ਨਾਨ ਕਰਕੇ ਜਗਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਵੀ ਇਸ਼ਨਾਨ ਕਰਕੇ ਜੋਤ ਦੀ ਜੋ ਬੱਤੀ ਹੈ ਉਸ ਦਾ ਕੀ ਇਸ਼ਨਾਨ ਕਰਕੇ ਜਗਾ ਸਕਦੇ ਹੋ। ਤੇ ਸੰਗਤ ਜੀ, ਜੋਤ ਦੀ ਜੋ ਬੱਤੀ ਹੈ ਉਸ ਦਾ ਕੀ ਕਾਰਨ, ਉਹ ਵੀ ਆਪਾਂ ਤੁਹਾਡੇ ਨਾਲ ਗੱਲ ਕਰ ਲਈਏ, ਤੁਹਾਡੇ ਨਾਲ ਸਾਂਝ ਪਾ ਲਈਏ ਕਿ ਤੁਸੀਂ ਉਹ ਜਲ ਪ੍ਰਵਾਹ ਕਰ ਸਕਦੇ ਹੋ। ਪਰ ਜੇ ਤੁਸੀਂ ਜੋਤ ਦੀਆਂ ਜੋ ਬੱਤੀਆਂ ਨੇ ਵਧੀਆਂ ਹੋਈਆਂ ਜਲ ਪ੍ਰਵਾਹ ਨਹੀਂ ਕਰਨੀਆਂ, ਤੁਸੀਂ ਇਕੱਠੀਆਂ ਕਰਕੇ ਉਹਨਾਂ ਨੂੰ ਦੇਸੀ ਘਿਓ ਪਾ ਕੇ ਉਹਨਾਂ ਨੂੰ ਤੁਸੀਂ ਰਾਖ ਬਣਾ ਲੈਣੀ ਹੈ। ਫਿਰ ਤੁਸੀਂ ਉਹ ਦੁੱਧ ਜਾਂ ਕੋਸੇ ਪਾਣੀ ਨਾਲ ਫਿਰ ਤੁਸੀਂ ਉਹ ਦੁੱਧ ਜਾਂ ਕੋਸੇ ਪਾਣੀ ਨਾਲ ਲੈ ਲਓ, ਤੁਹਾਨੂੰ ਕੋਈ ਪ੍ਰੋਬਲਮ ਤੁਹਾਨੂੰ ਕਈ ਪ੍ਰੋਬਲਮ ਦਾ ਹੱਲ ਮਿਲ ਜਾਵੇਗਾ। ਇਹ ਵੀ ਤੁਹਾਡੇ ਨਾਲ ਸਾਂਝ ਪਾ ਲਈ। ਪਰ ਸਾਧ ਸੰਗਤ ਜੀ, ਕਈ ਵਾਰ ਇਸ ਤਰ੍ਹਾਂ ਦੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਹਨ ਕਿ ਅਸੀਂ ਜੋਤ ਕਿਸ ਤਰ੍ਹਾਂ ਕਦੋਂ ਜਗਾਈਏ, ਕਿਸ ਤਰ੍ਹਾਂ ਜਗਾਈਏ, ਸਾਨੂੰ ਕਿਵੇਂ ਜਗਾਉਣੀ ਚਾਹੀਦੀ ਹੈ। ਸੰਗਤ ਜੀ, ਜਦੋਂ ਤੁਸੀਂ ਜੋਤ ਜਗਾਉਂਦੇ ਹੋ ਤਾਂ ਤੁਸੀਂ ਜਿਸ ਤਰ੍ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਹੈ, ਮਹਾਰਾਜ ਜੀ ਅਸੀਂ ਜੋਤ ਇਸ ਕਾਰਜ ਦੇ ਲਈ ਜਗਾ ਰਹੇ ਹਾਂ ਤੇ ਅਸੀਂ ਇੰਨਾ ਸਮਾਂ ਜਗਾਵਾਂਗੇ ਜਾਂ ਅਸੀਂ ਖੁੱਲ੍ਹੀ ਜਗਾਵਾਂਗੇ ਜਾਂ ਜਿੰਨਾ ਸਮਾਂ ਅਸੀਂ ਜਗਾ ਸਕਦੇ ਹਾਂ। ਤੁਸੀਂ ਜਿਸ ਤਰ੍ਹਾਂ ਦੀ ਵੀ ਅਰਦਾਸ ਕਰੋਗੇ ਉਸ ਤਰ੍ਹਾਂ ਹੀ ਜਗਾ ਸਕਦੇ ਹੋ। ਇਹਦੇ ਵਿੱਚ ਤੁਸੀਂ ਵਹਿਮ ਭਰਮ ਕੋਈ ਨਹੀਂ ਕਰਨਾ, ਤੁਸੀਂ ਬਿਲਕੁਲ ਵੀ ਨਹੀਂ ਡਰਨਾ। ਅਸੀਂ ਜੋਤ ਜਗਾਉਣ ਲੱਗੇ ਹਾਂ, ਅਸੀਂ ਪਤਾ ਨਹੀਂ ਕੋਈ ਗਲਤੀ ਨਾ ਕਰ ਲਈਏ, ਬਿਲਕੁਲ ਵੀ ਗਲਤੀ ਨਹੀਂ ਹੁੰਦੀ। ਮਨ ਜ਼ਰੂਰ ਇੱਕ ਵਾਰ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਜੋਤ ਜਗਾਉਂਦੇ ਹਾਂ, ਸੰਗਤ ਜੀ ਡਰਦਾ ਹੈ। ਜਦੋਂ ਵੀ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਸੀ ਤਾਂ ਮੈਨੂੰ ਵੀ ਨਹੀਂ ਸਮਝ ਲੱਗਦੀ ਸੀ ਕਿਸ ਟਾਈਮ ਜਗਾਵਾਂ, ਕਿਤੇ ਮੈਨੂੰ ਸਾਰੀ ਉਮਰ ਨਹੀਂ ਜਗਾਉਣੀ ਪੈਣੀ, ਕਿਸ ਤਰ੍ਹਾਂ ਵੀ ਕਹਿੰਦੇ ਕਿ ਬਹੁਤ ਜ਼ਿਆਦਾ ਮਨ ਦੇ ਵਿੱਚ ਖਿਆਲ ਆਉਂਦੇ ਨੇ। ਪਰ ਜਦੋਂ ਆਪਣੇ ਤੇ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਮਹਾਰਾਜ ਵੱਲੋਂ ਬਖਸ਼ਿਸ਼ ਹੋ ਜਾਂਦੀ ਹੈ, ਫਿਰ ਇਹ ਸਾਰੇ ਜੋ ਖਿਆਲ ਹੁੰਦੇ ਹਨ ਉਹ ਦੂਰ ਹੋ ਜਾਂਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਆਪਣੇ ਜਿਹੜੇ ਮਨ ਦੇ ਅੰਦਰੋਂ ਖਿੱਚ ਪੈਂਦੀ ਹੈ ਕਿ ਮੈਂ ਸੇਵਾ ਹੋਰ ਕਰਾਂ, ਹੋਰ ਮਹਾਰਾਜ ਦੀ ਸੇਵਾ ਨਿਭਾਵਾਂ। ਤੁਸੀਂ ਵੀ ਸਾਧ ਤੁਸੀਂ ਵੀ ਸਾਧ ਸੰਗਤ ਜੀ ਜ਼ਰੂਰ ਜੋਤ ਜਗਾਇਆ ਕਰੋ। ਜੋਤ ਜਗਾਉਣਾ ਕੋਈ ਮਾੜੀ ਗੱਲ ਨਹੀਂ ਹੈ। ਜੇ ਤੁਹਾਡਾ ਕੁਝ ਚੰਗਾ ਨਹੀਂ ਹੋਵੇਗਾ ਤਾਂ ਤੁਹਾਡੇ ਘਰ ਦੇ ਵਿੱਚ ਜੇ ਕੋਈ ਮਾੜਾ ਹੋਣ ਵਾਲਾ ਹੋਵੇਗਾ ਉਹ ਸਭ ਤੋਂ ਪਹਿਲਾਂ ਟਲ ਜਾਵੇਗਾ। ਹੋਣ ਤੋਂ ਪਹਿਲਾਂ ਹੀ ਉਹ ਚੀਜ਼ ਟਲ ਜਾਂਦੀ ਹੈ। ਜਦੋਂ ਆਪਾਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਅੱਜ ਅਸੀਂ ਕਲੀਅਰ ਕਰ ਦਿੱਤੇ। ਜੋਤ ਕਿੰਨਾ ਸਮਾਂ ਜਗਾਉਣੀ ਚਾਹੀਦੀ ਹੈ, ਕਿ ਅਸੀਂ ਇਸ਼ਨਾਨ ਜਾਂ ਕਿਸ ਤਰ੍ਹਾਂ, ਸਭ ਕਮੈਂਟ ਆਉਂਦੇ ਸੀ ਜੋਤ ਦੇ ਰਿਲੇਟਿਡ, ਉਸ ਦੇ ਵਿੱਚ ਬਹੁਤ ਸਾਰੇ ਕਮੈਂਟ ਸੀ, ਤਾਂ ਅੱਜ ਦੂਸਰੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਹੈ। ਸੰਗਤ ਜੀ, ਤੁਸੀਂ ਜਿਸ ਤਰ੍ਹਾਂ ਵੀ ਘਰ ਦੇ ਵਿੱਚ ਜੋਤ ਜਗਾਉਂਦੇ ਹੋ, ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੋ ਸੇਵਾ ਨਿਭਾਉਂਦੇ ਹੋ, ਬਹੁਤ ਚੰਗੀ ਗੱਲ ਹੈ। ਇਸੇ ਤਰ੍ਹਾਂ ਸੰਗਤ ਜੀ ਤੁਸੀਂ ਗੁਰਬਾਣੀ ਦੇ ਨਾਲ ਵੀ ਵੱਧ ਤੋਂ ਵੱਧ ਜੁੜੋ। ਜਿਵੇਂ ਤੁਸੀਂ ਜੋਤ ਜਗਾਉਣੀ ਸ਼ੁਰੂ ਕੀਤੀ ਹੈ, ਉਸੇ ਤਰ੍ਹਾਂ ਤੁਸੀਂ ਗੁਰਬਾਣੀ ਪੜ੍ਹਨੀ ਵੀ ਸ਼ੁਰੂ ਕਰੋ। ਗੁਰਬਾਣੀ ਦਾ ਨਾਮ ਜਪਣਾ, ਗੁਰੂ ਘਰ ਜਾਣਾ, ਸੇਵਾ ਸਿਮਰਨ ਕਰਨਾ, ਉਸ ਦੇ ਨਾਲ ਵੀ ਸਾਰੀਆਂ ਸੰਗਤਾਂ ਜ਼ਰੂਰ ਜੁੜੋ, ਕਿਉਂਕਿ ਮਹਾਰਾਜ ਜੀ ਦੀ ਕਿਰਪਾ ਜੇ ਆਪਾਂ ਲੈਣੀ ਹੈ ਤਾਂ ਸੰਗਤ ਜੀ ਆਪਾਂ ਨੂੰ ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜਨਾ ਪਵੇਗਾ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਅਰਦਾਸਾਂ ਮਨੋਕਾਮਨਾ ਤੁਹਾਡੀਆਂ ਸਭ ਦੀਆਂ ਪੂਰੀਆਂ ਕਰਨ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ। ਤੇ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।